ਜ਼ਿਲ੍ਹਾ ਅੰਮ੍ਰਿਤਸਰ ਦੀ ਡਿਪਟੀ ਕਮਿਸ਼ਨਰ ਸਾਖੀ ਸਾਹਨੇ ਅੱਜ ਬੀਬੀ ਕੋਲਾਜੀ ਭਲਾਈ ਕੇਂਦਰ ਵਿਖੇ ਪਹੁੰਚਿਆ ਜਿੱਥੇ ਹੜਪੀੜ ਪਰਿਵਾਰਾਂ ਨੂੰ ਮੁੜ ਵਸੇਬੇ ਦੇ ਤਹਿਤ ਰਾਤ ਸਮਗਰੀ ਵੰਡਣ ਦੀ ਕਾਰਵਾਈ ਹੋਈ ਇਸ ਮੌਕੇ ਉਹਨਾਂ ਨੇ ਸੰਤ ਸਮਾਜ ਅਤੇ ਸਮਾਜ ਸੇਵੀ ਸੰਸਥਾਵਾਂ ਦੀ ਭੂਮਿਕਾ ਦੀ ਖੁੱਲਕੇ ਸراہਨਾ ਕੀਤੀ ਉਹਨਾਂ ਦੱਸਿਆ ਕਿ ਇਹ ਸਮਾ ਸਿਰਫ ਰਾਤ ਨਹੀਂ ਬਲਕਿ ਮੁੜ ਵਸੇਬੇ ਤੇ ਨਵੀਂ ਜ਼ਿੰਦਗੀ ਸ਼ੁਰੂ ਕਰਨ ਲਈ ਇੱਕ ਸੰਘਰਸ਼ ਦਾ ਹੈ ਬੀਬੀ ਕੋਲਾਜੀ ਭਲਾਈ ਕੇਂਦਰ ਵੱਲੋਂ ਹੜ ਕਾਰਨ ਪਸ਼ੂਆਂ ਬਚਾਉ ਚੁੱਕੇ ਗਰੀਬ ਪਰਿਵਾਰਾਂ ਨੂੰ ਇੱਕ ਇੱਕ ਮੱਝ ਅਤੇ ਇੱਕ ਇੱਕ ਗਾਂ ਦਿੱਤੀ ਜਾ ਰਹੀ ਹੈ डीसी साइबर ने अपने हाथ ही आज 3 मज्जा ते 1 گا ਲਾਪਤਰੀ ਪਰਿਵਾਰਾਂ ਨੂੰ ਦਿੱਤੀਆਂ ਇਸ ਮੌਕੇ ਚੜਦੀ ਕਲਾ ਮਿਸ਼ਨ ਹੈਟ ਸਾਜਾ ਉਪਰਾਲਾ ਨਾਮਕ ਪਲੇਟਫਾਰਮ ਰਾਹੀਂ ਸਰਕਾਰ ਜ਼ਿਲ੍ਹਾ ਪ੍ਰਸ਼ਾਸਨ ਅਤੇ ਐਨ ਜੀਓ ਨੇ ਮਿਲ ਕੇ ਕੰਮ ਕਰ ਰਹੇ ਹਨ ਤਾਂ ਜੋ ਡੁਪਲੀਕੇਸ਼ਨ ਤੋਂ ਬਚਿਆ ਜਾ ਸਕੇ ਅਤੇ ਸਹੀ ਲੋੜਵੰਤਾਂ ਤੱਕ ਮਦਦ ਪਹੁੰਚ ਸਕੇ ਡਿਪਟੀ ਕਮਿਸ਼ਨਰ ਸ਼ਖਸੀ ਜਾਨੀ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਹੋਰ ਕਿ ਦੱਸਿਆ ਤੁਸੀਂ ਵੀ ਸੁਣੋ ਕਿਸ ਤਰ੍ਹਾਂ ਦੀ ਸੇਵਾ ਕਰਦੇ ਹੋ ਉਸ ਮਾਰਕੀ ਕੋਲ ਕਿਤਾ ਦੇਖ ਅਚੁਲੀ ਜਿਹੜੀ ਜਿਹੜੀ ਹੁਣ ਜਿਹੜਾ ਕੰਮ ਚੱਲ ਰਿਹਾ ਹੈ ਗਰਾਉਂਡ ਦੇ ਉੱਤੇ ਉਹ ਹੈਗਾ ਕਿ ਲੋਕਾਂ ਤੱਕ ਵੱਧ ਤੋਂ ਵੱਧ ਰਾਹਤ ਤੇ ਜਿਹੜੀ ਰੀਹੈਬਿਲਿਟੇਸ਼ਨ ਦਾ ਮੋਰਵ ਸੇਵਾ ਜਿਹੜਾ ਹੈ ਉਹ ਅਸੀਂ ਮੈਕਸਿਮਮ ਪਰਿਵਾਰਾਂ ਨੂੰ ਜਲਦ ਤੋਂ ਜਲਦ ਆਪਾਂ ਪਹੁੰਚਾਈ ਹੈ ਇਸੇ ਲਈ ਅਸੀਂ ਇਸੇ ਲਈ ਅਸੀਂ ਜਿਹੜਾ ਮਿਸ਼ਨ ਚੜ੍ਹਦੀ ਕਲਾ ਮਾਨਯੋਗ ਸੀਐਮ ਸਾਹਿਬ ਵੱਲੋਂ ਵੀ ਸ਼ੁਰੂ ਕੀਤਾ ਗਿਆ ਹੈ ਜਿਹੜਾ ਸਾਂਝਾ ਉਪਰਾਲਾ ਨਾਮ ਦਾ ਇੱਕ ਬੈਨਰ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਤੇ ਸਾਰੇ ਜਿੰਨੇ ਵੀ ਐਨ ਜੀਓਜ਼ ਐ ਜਾਂ ਜਿੰਨੇ ਵੀ ਸਮਾਜ ਸੇਵੀ ਸੰਸਥਾਵਾਂ ਐ ਉਹਦੇ ਵਿੱਚ ਅਸੀਂ ਮਿਲ ਕੇ ਕੰਮ ਕਰ ਰਹੀਆਂ ਨੇ ਜਿਹਦੇ ਵਿੱਚ ਜਿਹੜੇ ਸਭ ਤੋਂ ਪ੍ਰਭਾਵਿਤ ਜਾਂ ਸਭ ਤੋਂ ਪੀੜਿਤ ਪਰਿਵਾਰ ਸੀਗੇ ਉਹਨਾਂ ਦੀ ਆਈਡੈਂਟੀਫਿਕੇਸ਼ਨ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ ਤੇ ਜਿਵੇਂ ਅੱਜ ਬਾਬਾ ਜੀ ਵੱਲੋਂ ਸਕੂਲ ਬੈਗ ਦੀ ਸੇਵਾ ਕੀਤੀ ਜਾ ਰਹੀ ਹੈਗੀ ਹੈ ਜਿਹੜੇ ਪਰਿਵਾਰਾਂ ਦੀ ਜਿਹੜੇ ਪਸ਼ੂ ਸੀਗੇ ਉਹਨਾਂ ਦਾ ਨੁਕਸਾਨ ਹੋ ਗਿਆ ਉਹਨਾਂ ਦੀ ਵੀ ਬਾਬਾ ਜੀ ਹੈਲਪ ਕਰ ਰਹੀ ਹੈਗੀ ਹੈ ਸੋ ਇਸ ਤਰੀਕੇ ਨਾਲ ਅਸੀਂ ਇਹ ਚਾਰੀ ਹੈਗੀ ਹੈ ਕਿ ਜਿਹੜੇ ਪਰਿਆਰ ਸਭ ਤੋਂ ਵੱਧ ਪ੍ਰਭਾਵਿਤ ਹੋਏ ਸੀਗੇ ਉਹ ਮੁੜ ਆਪਣੇ ਪੈਰਾਂ ਤੇ ਖੜੇ ਹੋ ਸਕਣ ਤੇ ਆਪਣੀ ਜਿਹੜੀ ਨਾਰਮਲ ਜ਼ਿੰਦਗੀ ਉਹਦੇ ਵਿੱਚ ਵਾਪਸ ਆ ਸਕਣ ਉਹਦੇ ਲਈ ਅਸੀਂ ਹਰ ਪੱਖੋਂ ਜੋ ਸੰਭਵ ਮਦਦ ਪਹੁੰਚਾ ਸਕਾਂਗੇ ਅਸੀਂ ਜ਼ਰੂਰ ਪਹੁੰਚਾਵਾਂਗੇ ਉਸ ਮਕਸਦ ਨਾਲ ਅਸੀਂ ਸਾਰੀ ਹੀ ਸਮਾਜ ਸੇਵੀ ਸੰਸਥਾਵਾਂ ਨਾਲ ਜਿਹਨੇ ਵੀ ਕੰਮ ਕਰਨਾ ਚਾਹੁੰਦੇ ਸੀਗੇ ਉਹਨਾਂ ਨੂੰ ਕੁਝ ਪਿੰਡ ਵੀ ਅਡਾਪਟ ਕਰਾਏ ਹੈਗੇ ਆ ਸੋ ਥੈਟ ਵਤ ਤੋਂ ਵੱਧ ਜਿਹੜੀ ਸਹਾਇਤਾ ਹੈ ਸਰਕਾਰੀ ਮੁਆਵਜ਼ਾ ਤਾਂ ਜਾ ਹੀ ਰਿਹਾ ਹੈ ਬਟ ਉਸ ਦੇ ਨਾਲ ਇੱਕ ਜਿਹੜਾ ਮੋੜ ਬਸੇਵਾ ਹੈ ਉਹ ਵੀ ਲੋਕਾਂ ਦਾ ਜਲ ਤੋਂ ਜਲਦ ਹੋ ਸਕੇ ਇਸ ਲਈ ਮੈਂ ਬਾਬਾ ਜੀ ਨੂੰ ਵੀ ਬਹੁਤ-ਬਹੁਤ ਸ਼ੁਕਰੀਆ ਕਰਦੀ ਆ ਪੂਰੇ ਟਰੱਸਟ ਦਾ ਬਹੁਤ-ਬਹੁਤ ਸ਼ੁਕਰੀਆ ਕਰਦੀ ਆ ਕਿਉਂਕਿ ਇਹਨਾਂ ਨੇ ਸਾਡੀ ਸਪੋਰਟ ਦੇ ਬੰਦ ਤੋਂ ਜਦੋਂ ਦਿਹਾੜ ਆਈ ਹੈਗੀ ਹੈ ਉਸ ਦਿਨ ਤੋਂ ਨਾਨੀ ਸਾਡੀ ਬਹੁਤ ਮਦਦ ਕੀਤੀ ਸੀਗੀ ਭਾਵੇਂ ਉਹ ਰਾਸ਼ਨ ਪਹੁੰਚਾਉਣ ਚ ਸਾਨੂੰ ਮਦਦ ਕੀਤੀ ਸੀਗੀ ਜਾਂ ਜਿਵੇਂ ਬੱਚਿਆਂ ਦੇ ਸਕੂਲ ਬੈਗ ਕਿਤਾਬਾਂ ਕਾਪੀਆਂ ਹੈਗੀਆਂ ਅਸੀਂ ਹਰ ਪੀਰੀਅਡ ਸਕੂਲਾਂ ਦੇ ਵਿੱਚ ਵੰਡ ਕੇ ਆਏ ਹਾਂ ਤੇ ਮੈਂ ਸਾਰੀ ਹੀ ਬਾਕੀ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਬਹੁਤ ਧੰਨਵਾਦ ਕਰਦੀ ਹਾਂ ਜੋ ਕਿ ਸਾਡੇ ਸਾਂਝਾ ਉਪਰਾਲਾ ਮਿਸ਼ਨ ਚੜ੍ਹਦੀ ਕਲਾ ਦੀ ਜਿਹੜੀ ਅਸੀਂ ਮੁਹਿੰਮ ਚਲਾਈ ਹੈ ਉਹਦੇ ਵਿੱਚ ਜੁੜੇ ਹਾਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪੁੱਲ ਕਿੰਨੇ ਪਿੰਡ ਨੇ ਤਾਂ ਹੁਣ ਤੱਕ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਆਪਾਂ ਪਹੁੰਚ ਚੁੱਕੇ ਜ ạ 1.98 ਵਿਲੇजेस ਸੀਗੇ ਜਿਹੜੇ ਕਿ ਪ੍ਰਭਾਵਿਤ ਹੋਈਆਂ ਉਹਦੇ ਵਿੱਚ ਅਸੀਂ ਸਾਰਿਆਂ ਦੇ ਵਿੱਚ ਪਹੁੰਚ ਤਾਂ ਚੁੱਕੇ ਆਂ ਪਰ ਜਿਹੜਾ ਹੋਣਾ ਅਸੀਂ ਲੋੜ ਹੈ ਸੋ that ਉਹ ਆਪਣੇ ਪੈਰਾਂ ਤੇ ਫਿਰ ਦੁਬਾਰਾ ਖੜੇ ਹੋ ਸਕਣ ਉਹਦੇ ਲਈ ਅਸੀਂ ਸਾਰੇ ਪਿੰਡਾਂ ਜਿਹਦੇ ਵਿੱਚ ਵੱਧ ਤੋਂ ਵੱਧ ਗੰਭੀਰ ਹਾਲਾਤ ਹੋਏ ਸੀਗੇ ਉਹ ਐਕਚੁਅਲੀ ਜਿਹੜੇ ਵੱਧ ਤੋਂ ਵੱਧ ਗੰਭੀਰ ਹਾਲਤ ਵਾਲੇ ਪਿੰਡ ਸੀਗੇ ਉਹ 100 ਦੇ ਕਰੀਬ ਨੇ 198 ਤੋਂ ਉਹਨਾਂ ਸਾਰਿਆਂ ਨੂੰ ਅਸੀਂ ਵੰਡ ਚੁੱਕੀ ਹਾਂ ਅਸੀਂ 19 ਪਿੰਡ ਇਹੋ ਜਿਹੀ ਨੋਟੀਫਾਈ ਕੀਤੇ ਹਨ ਜਿਦੇ ਵਿੱਚ ਜਿੱਦੀ ਖੇਤ ਉਹਦਾ ਰੇਟ ਮਹਿੰਮ ਤਹਿਤ ਅਸੀਂ ਛੋਟੇ ਤੇ ਮਾਰਜਨਲ ਫਾਰਮਰਸ ਦੀ ਜਿਹੜੀ ਰੇਟ ਹੈ ਉਹਨਾਂ ਨੂੰ ਵੀ ਮਦਦ ਕਰ ਰਹੀ ਹੈ ਜੀਸੀਬੀ ਦੀ ਵੀ ਸੇਵਾ ਲੈ ਰਹੀ ਹੈ ਜੀਸੀਬੀ ਅਸੀਂ ਐਮਪੀ ਲੈਡ ਦੇ ਰਾਹੀਂ ਵੀ ਖਰੀਦੀ ਹੈ ਉਹ 19 ਪਿੰਡ ਨੇ ਜਿੱਥੇ ਸਭ ਤੋਂ ਵੱਧ ਦਿਨ-ਦਿਨ 4-4 ਫੁੱਟ ਰੇਤ ਜਿਹੜੀ ਐ ਕਿਸਾਨਾਂ ਦੇ ਖੇਤਾਂ 'ਚ ਇਕੱਠੀ ਹੋ ਗਈ ਤੇ ਅਸੀਂ ਇਹ ਵੀ ਸੇਵਾ ਲੈ ਰਹੀ ਹੈ ਕਾਫੀ ટ્રਸ ਸਾਨੂੰ ਇਹਦੇ ਵਿੱਚ ਵੀ ਮਦਦ ਕਰ ਰਹੀਆਂ ਨੇ ਕਿ ਇੱਕ ਤਾਂ ਉਹਨਾਂ ਦਾ ਜਿਹੜਾ ਖੇਤ ਐ ਜਿਵੇਂ ਸਨ ਫਾਊਂਡੇਸ਼ਨ ਐ ਜਾਂ ਐਮਪੀ ਲਾਈਟ 'ਚ ਅਸੀਂ ਜੀਸੀਬੀਜ਼ ਵੀ ਲਿੱਤੀਆਂ ਨੇ ਕਿ ਉਹਨਾਂ ਦਾ ਖੇਤ ਤਿਆਰ ਕੀਤਾ ਜਾਵੇ ਤੇ ਉਹਨਾਂ ਨੂੰ ਜੋ ਵੀ ਬੀਜ ਜਾਂ ਫਰਟੀਲਾਈਜ਼ਰ ਦੀ ਜ਼ਰੂਰਤ ਉਹਨਾਂ ਨੂੰ ਮੂੜ ਦੁਬਾਰਾ ਪ੍ਰੋਵਾਈਡ ਕੀਤਾ ਸਰਕਾਰੀ ਸਕੂਲਾਂ ਦਾ ਕਿੰਨਾ ਕਿ ਨੁਕਸਾਨ ਹੋਇਆ ਟੋਟਲ ਅਸੈਸਮੈਂਟ ਲੱਗੀ ਹੈ ਕਿੰਨੇ ਸਰਕਾਰੀ ਸਕੂਲ ਜੀ ਸਾਡੇ ਜਿਹੜੇ ਸਰਕਾਰੀ ਸਕੂਲ ਨੇ 50 ਦੇ ਕਰੀਬ ਹੁਣ ਵੀ ਅਸੀਂ ਨਹੀਂ ਖੋਲ पाए ਕਿਉਂਕਿ ਉਹ ਅਨਸੇਫ ਹੋ ਗਏ ਹਨ ਉਹਨਾਂ ਦੇ ਸਟਰਕਚਰਸ ਉਹਨਾਂ ਦੀ ਜਿਹੜੀ ਰੀ ਲੋਕੇਸ਼ਨ ਅਸੀਂ ਕਰ ਰਹੇ ਹਾਂ ਸੋ ਥੈਟ ਬੱਚਿਆਂ ਦੀ ਪੜ੍ਹਾਈ ਤੇ ਵੀ ਜ਼ਿਆਦਾ ਅਸਰ ਨਾ ਪਵੇ ਜਿਹੜੇ ਜਿਹੜੇ ਸਕੂਲ ਅਸੀਂ ਖੋਲ ਚੁੱਕੇ ਹਾਂ ਉੱਥੇ ਅਸੀਂ ਪੀਐਸਸੀਬੀ ਦੀ ਕਿਤਾਬਾਂ ਸਮੇਤ ਸਕੂਲ ਬੈਗਸ ਬੱਚਿਆਂ ਨੂੰ ਦੁਬਾਰਾ ਪ੍ਰੋਵਾਈਡ ਕਰ ਰਹੇ ਹਾਂ ਸੋ that ਉਹਨਾਂ ਬੱਚਿਆਂ ਨੂੰ ਵੀ ਅਸੀਂ ਦੁਬਾਰਾ ਆਨ ਟ੍ਰੈਕ ਉਹਨਾਂ ਦੀ ਪੜ੍ਹਾਈ ਵੱਲ ਅਸੀਂ ਲਿਆ ਸਕੀਏ ਮਾਹਰਪੁਰ ਜਾਂ ਐਨਜੀਓਸ ਜਾਂ ਬਾਬਾ ਜੀ ਦੀ ਗੱਲ ਕਰ ਲਈਏ ਕਿਉਂਕਿ ਤੁਸੀਂ ਦੇਖਿਆ ਹੋਣਾ ਉਹ ਕਿ ਬੰਨ ਵੀ ਜਿਹੜੇ ਬੰਨੇ ਜਾ ਰਿਹਾ ਹੈ ਉਹ ਕਿ ਬਾਬਿਆਂ ਦਾ ਵੱਡਾ ਸਹਿਯੋਗ ਹੈ ਤੁਸੀਂ ਐਜ਼ ਅ ਟੀਸੀ ਕਿਵੇਂ ਦੇਖਦੇ ਹੋ ਇਸ ਵਾਰ ਜ਼ਿਆਦਾ ਮਾਹਰਪੁਰ ਸਮਾਜ ਸੇਵੀ ਐਨਜੀਓਸ ਅੱਗੇ ਹੈ ਨਹੀਂ ਕਿਵੇਂ ਦੇਖ ਰਹੇ ਹੋ ਜੀ ਇੱਕ ਤਾਂ ਮੈਂ ਜਿਵੇਂ ਮੈਂ ਵਸਿਆ ਕਿ ਇੱਕ ਬਹੁਤ ਹੀ ਔਖੀ ਘੜੀ ਹੈਗੀ ਹੈ ਇਸ ਵਾਰ ਜਿਹੜੇ ਬੰਨ ਬੰਨੇ ਸੀਗੇ ਅਸੀਂ ਆਪ ਜ਼ਿਲ੍ਹਾ ਪ੍ਰਸ਼ਾਸਨ ਨੇ ਆਪ ਬਾਬਰ ਜੀ ਨੂੰ ਰਿਕੁਐਸਟ ਕੀਤੀ ਸੀਗੀ ਸਰਾਲੀ ਸਾਹਿਬ ਬਾਬਾ ਜੀ ਨੂੰ ਜਾਂ ਜਗਤਾਰ ਸਿੰਘ ਜੀ ਬਾਬਾ ਜੀ ਨੂੰ ਅਸੀਂ ਆਪ ਰਿਕੁਐਸਟ ਕੀਤੀ ਸੀਗੀ ਗੁਰੂ ਘਰ ਦੇ ਬਾਗ ਜਿਹੜੇ ਬਾਬਾ ਜੀ ਹੈ ਉਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਸੀਗੀ ਬਿਕੋਜ਼ ਜਿਹੜੇ ਸਾਡੇ ਲੋਕ ਉਸ ਪਿੰਡ ਦੇ ਸਿਧੇ ਉਹ ਕਾਫੇ ਫਿਰਕਸਨ ਤੇ ਉਸ ਟਾਈਮ ਤੇ ਆਪਾਂ ਨੂੰ ਇਮੀਡੀਏਟਲੀ ਜਿਹੜੀ ਹੈ ਸਾਡੇ 23 ਜਿਹੜੇ ਬੰਦ ਦੇ ਵਿੱਚ ਪੁਆਇੰਟਸ ਦੇ ਟਾਪਲ ਓਵਰ ਹੋ ਕੇ ਪਾਣੀ ਜਿਹੜਾ ਹੈਗਾ ਬਹੁਤ ਵੱਡੇ ਵੱਡੇ ਫਾਰਟ ਉਨੇ ਕੀਤੇ অলমোਸਟ ਜਿਹੜਾ ਇੱਕ ਇੱਕ ਕਿਲੋਮੀਟਰ ਦੇ ਵੀ ਪਾੜ ਸੀਗੇ ਸੋ ਜ਼ਰੂਰੀ ਸੀਗਾ ਕਿ ਇਮੀਡੀਏਟਲੀ ਉਹਦੇ ਵਿੱਚ ਕੰਮ ਸ਼ੁਰੂ ਹੋਵੇ ਸੋ ਅਸੀਂ ਆਰਮੀ ডিপਾਰਟਮੈਂਟ ਤੇ ਜਿਵੇਂ ਜਿਹੜੇ ਗਾਰ ਸੇਵਾ ਦੇ ਬਾਬਾ ਜੀ ਸਾਰਿਆਂ ਨੂੰ ਅਸੀਂ ਰਿਕਵੈਸਟ ਕਰਕੇ ਸਾਰਿਆਂ ਨੂੰ ਇਕੱਠੇ ਅਸੀਂ ਸਾਰੇ ਹੀ ਪਾੜਾਂ ਤੇ ਕੰਮ ਸ਼ੁਰੂ ਕੀਤਾ ਸੀ ਸੋ ਥੈਟ ਜਿਹੜੀ ਸੰਗਤ ਹੈ ਕਿਉਂਕਿ ਸਾਡੀ ਆਪਣੇ ਜਿਹੜੇ ਪਹਿਲੇ ਸੁਪਨੇ ਉਹ ਬਿਲਕੁਲ ਹੀ ਪਾਟਿਸਿਪੇਟ ਨਹੀਂ ਕਰ ਪਾਰੇ ਸੀਗੇ ਸੇਵਾ ਦੇ ਵਿੱਚ ਜਾਂ ਨੇਬਰ ਦੇ ਤੌਰ ਤੇ ਕਿਉਂਕਿ ਉਹ ਆ ਬਹੁਤ ਜ਼ਿਆਦਾ ਪੀੜਿਤ ਹਨ ਪਰ ਜਿਹੜੀ ਸੰਗਤਾਂ ਵੀ ਆਈਆਂ ਸਨ ਉਹ ਬਾਹਰੋਂ ਫਿਰੋਜ਼ਪੁਰ ਤੋਂ ਵੀ ਲੋਹਾ ਤੋਂ ਵੀ ਤਰਨਤਾਰਨ ਤੋਂ ਵੀ ਸੰਗਤਾਂ ਆਈਆਂ ਸੀਗੀਆਂ ਜਿਹੜੀਆਂ ਜਿਨ੍ਹਾਂ ਨੇ ਬਹੁਤ ਜ਼ਿਆਦਾ ਸੇਵਾ ਇੱਥੇ निभाई ਹੈ ਉਹਨਾਂ ਸਾਰਿਆਂ ਨੂੰ ਵੀ ਮੈਂ ਸ਼ੁਕਰੀਆ ਕਰਦੀ ਹਾਂ ਕਿ ਸਾਡੇ ਇੱਕ ਕਾਲ ਤੇ ਇੰਨੇ ਲੋਕ ਜਿਹੜੇ ਨੇ ਉੱਥੇ ਹਾਜ਼ਰ ਹੋਏ ਸੋ ਥੈਟ ਇਹ ਕੰਮ ਜਿਹੜਾ ਐਮਰਜੈਂਸੀ ਬੇਸਿਸ ਤੇ ਸ਼ੁਰੂ ਕੀਤਾ ਗਿਆ ਜਦੋਂ ਪ੍ਰੇਸ਼ਥਿਤੀ ਬੇਟੀਆਂ ਵਿੱਚ ਸਾਹਮਣੇ ਆਦੀਆਂ ਨੇ ਜਿਹਦੇ ਵਿੱਚ ਲੋਕ ਕਹਿੰਦੇ ਨੇ ਕਿ ਸਾਡੇ ਤੱਕ ਆਡਨ ਕਰ ਦਈਏ ਬੀਤੇ ਦਿਨੀ ਇੱਕ ਵੀਡੀਓ ਕਾਫੀ ਵਾਇਰਲ ਹੋਈ ਸੀ ਕਿ ਅਚਨਾਲਾ ਅਚਨਾਲਾ ਰਮਦਾਸਪੁਰ ਤੇ ਇੱਕ ਟਰੱਕ ਲੁੱਟ ਲਿਆ ਗਿਆ ਮਤਲਬ ਉਹ ਇੱਕ ਵੀਡੀਓ ਸੱਚ ਨੇ ਪਾਈ ਹੈ ਕਿ ਅਸੀਂ ਰਾਸ਼ਨ ਲੈ ਕੇ ਪਹੁੰਚਿਆ ਤਾਂ ਸਾਨੂੰ ਰੋਡ ਤੇ ਲੁੱਟ ਲਿਆ ਗਿਆ ਉਹਨਾਂ ਖਿਲਾਫ ਕੋਈ ਤੁਸੀਂ ਐਕਸ਼ਨ ਲਵੋਗੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇੱਕ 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 ਹੁਣ ਫਰਸਟ ਵੀ ਹੋਈ ਹੈ ਜੀ ਤੇ ਅਸੀਂ ਜੇ ਦੇਖੀਏ ਅਸੀਂ ਤਾਇਏ ਸਾਂਝਾ ਉਪਰਾਲਾ ਨਾਮ ਦਾ ਇੱਕ ਪਲੈਟਫਾਰਮ ਸ਼ੁਰੂ ਕੀਤਾ so that har ek ngo nu bhi pata ho gaye ki dooji ngo kithe chali gayi hai ya ta kithhe kaam kar rahi hai sarkar ne kehde kehde parivara nu reach out kar liya so that a duplication jedi hai oh na hove te jehde actually sab to bad peedit hai hun jeve baba ji bhi jediyan majja de rahe hain aaj oh saadi identified parivara nu de rahi hain taan assi sanjha uparana naam da ek platform leke aayi jithe rich sarkar the identified beneficiaries ਜਾ ਜਿਨ੍ਹਾਂ ਨੂੰ ਸਭ ਤੋਂ ਵੱਡਾ ਲੋਡ ਹੈ ਇਹ ਜਿਹੜੇ ਪਿੰਡ ਹੈ ਉਹ ਆਪਾਂ ਇਸ ਤਰੀਕੇ ਨਾਲ ਵੰਡੇ ਹੈ ਸੋ ਥੈਟ ਇੱਕ ਪਕਾਹਤ ਹੈ ਇੱਕ ਹੀ ਐਨਜੀਓ ਜਿਹੜੀ ਆਪਣੀ ਸੇਵਾ ਦੇ ਰਹੀ ਹੈ ਸੋ ਇਹੀ ਪੁਆਇੰਟ ਸੀਗਾ ਸਾਝੇ ਉਪਰਾਹੇ ਦਾ ਸੈਕਿੰਡ ਜਿਹੜੀ ਤੁਸੀਂ ਗੱਲ ਕੀਤੀ ਅਸੀਂ ਐਕਸ਼ਨਸ ਵੀ ਲਿੱਤੀਆਂ ਨੇ ਜੀ ਸਾਡੀ ਜਿਹੜੀ ਰਾਹਤ ਸਮੱਗਰੀ ਸੀਗੀ ਉਹ ਕੋਈ ਵੇਚ ਵੀ ਰਹੀ ਸੀਗੇ ਉਹਨਾਂ ਤੇ ਵੀ ਅਸੀਂ ਐਕਸ਼ਨ ਲਿੱਤੀਆਂ ਨੇ ਬਟ ਹੁਣ ਇਹ ਹੋਈ ਸਮਾਂ ਹੈ ਜਿਹੜਾ ਮੈਂ ਜ਼ਿਆਦਾ ਫੋਕਸ ਕਰਾਂਗੀ ਮੁਰਵ ਸੇਦੇ ਦਾ ਉਹਨਾਂ ਪਰਿਵਾਰਾਂ ਦਾ ਜਿਨ੍ਹਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਥੈਂਕ ਯੂ ਪਹਿਲੇ ਤਰੀਕੇ ਨਾਲ ਵੀ ਬਹੁਤ ਚੱਲਿਆ ਧਿਆਨੋ ਅਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸਤ ਗੁਰਾਂ ਦੀ ਅਪਾਰ ਕਿਰਪਾ ਦੇ ਨਾਲ ਜਦੋਂ ਵੀ ਇਹ ਹੜ੍ਹ ਦੇ ਪ੍ਰਭਾਵਿਤ ਹੋਏ ਨੇ ਇਲਾਕੇ ਤੇ ਸਮੇਂ-ਸਮੇਂ ਅਨੁਸਾਰ ਰਾਸ਼ਨ ਦੀ ਲੋੜ ਸੀ ਤੇ ਰਾਸ਼ਨ ਭੋਤ ਹੋ ਗਿਆ ਹੋਰ ਚੀਜ਼ਾਂ ਅਨੇਕਾਂ ਤਰ੍ਹਾਂ ਦੀਆਂ ਜਿਹੜੀਆਂ ਮੱਛਰਦਾਨੀਆਂ ਹੋ ਗਈਆਂ ਮੈਡੀਕਲ ਕਿੱਟ ਹੋ ਗਈ ਅਨੇਕਾਂ ਤਰ੍ਹਾਂ ਦੀਆਂ ਚਦਰਾਂ ਹੋ ਗਈਆਂ ਆਪਣਾ ਕੋਟੀਆਂ ਹੋ ਗਈਆਂ ਅੰਬਲ ਹੋ ਗਏ ਤੇ ਲਾਈ ਗਈ ਤੇ ਅੱਜ ਮੈਡਮ ਬੈਗ ਵੀ ਰਿਲੀਜ਼ ਕਰਨਗੇ ਜਿਹੜੇ ਬੱਚਿਆਂ ਦੇ ਸਕੂਲਾਂ ਦੇ ਬੈਗ ਖਰਾਬ ਹੋ ਗਏ ਤੇ ਇਸ ਤੋਂ ਇਲਾਵਾ ਭਲਾਈ ਕੇਂਦਰ ਵੱਲੋਂ ਅਨਾਉਂਸਮੈਂਟ ਹੋਈ ਸੀ ਵੀ ਪਸ਼ੂਆਂ ਤੇ ਜਿਨ੍ਹਾਂ ਦੇ ਇੱਕ ਜਾਂ ਦੋ ਪਸ਼ੂ ਸਨ ਤਿੰਨ ਸਨ ਸਾਰਿਆਂ ਦੀ ਡੈਥ ਹੋ ਗਈ ਹੈ ਉਹਨਾਂ ਨੂੰ ਇੱਕ ਇੱਕ ਪਸ਼ੂ ਦਿੱਤਾ ਜਾਏਗਾ ਅੱਜ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹਦੀ ਸ਼ੁਰੂਆਤ ਵੀਰਵਾਰ ਤੋਂ ਹੋ ਗਈ ਸੀ ਇੱਕ ਗਾਂ ਦਿੱਤੀ ਗਈ ਸੀ ਮਿਆਦੀਆਂ ਪਿੰਡ ਵਾਲੇ ਸਰੀਰ ਨੂੰ ਅੱਜ ਤਿੰਨ ਦੋ ਮੱਝਾਂ ਤੇ ਇੱਕ ਗਾਂ ਇਹ ਅੱਜ ਸਾਡੇ ਡੀਸੀ ਸਾਹਿਬ ਆਏ ਨੇ ਆਪਣੇ ਹੱਥੇ ਮੁਬਾਰਕ ਅਥਾਂ ਦੇ ਨਾਲ ਦੇਣਾ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ